ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੀਂਹ ਕਾਫੀ ਤੇਜ਼ ਪੈ ਰਿਹਾ। ਵੀਡੀਓ ਮੈਂ ਤੁਹਾਨੂੰ ਨਾ ਮੀਂਹ ਦੀ ਬਣਾ ਕੇ ਪਾਉਂਗਾ ਆਪਣੇ ਪਿੰਡ ਦੇ। ਤੁਸੀਂ ਮੀਂਹ ਦਾ ਨਜ਼ਾਰਾ ਲਓ, ਮੈਂ ਗੱਲਾਂ ਥੋੜ੍ਹੀਆਂ ਘੱਟੇ ਕਰਨੀਆਂ। ਮੀਂਹ ਨਾ ਜ਼ਿਆਦਾ ਤੇਜ਼ ਹੋਣ ਕਰਕੇ ਕੁਛ ਜਗ੍ਹਾ ਪਾਣੀ ਖੜ੍ਹਾ ਹੋ ਗਿਆ ਹੈ, ਇਕੱਠਾ ਹੋ ਗਿਆ ਹੈ, ਪਰ ਸਾਡੀ ਗਲੀ ਦੇ ਵਿੱਚ ਨਿਕਾਸ ਬੜੀ ਜਲਦੀ ਹੋ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਜਦੋਂ ਮੀਂਹ ਹਟੇਗਾ, ਨਿਕਾਸ ਹੋ ਜਾਏਗਾ। ਮੈਂ ਉਹ ਵੀ ਦਿਖਾਊਂਗਾ ਤੁਹਾਨੂੰ ਵੀਡੀਓ। ਚਲੋ ਚੱਲਦੇ ਹਾਂ ਸੜਕ ਵਾਲੇ ਪਾਸੇ ਨੂੰ, ਉੱਧਰ ਦੇਖਦੇ ਹਾਂ ਕਿੱਦਾਂ ਮੀਂਹ ਪੈਂਦਾ।
ਚੱਪਲ ਦੇ ਮਗਰ ਮਗਰ ਚੱਲ।
ਹੁਣ ਚੱਲਦੇ ਹਾਂ ਵਾਪਸ ਘਰ ਵੱਲ ਨੂੰ। ਅਤੇ ਮੀਂਹ ਵੀ ਕਣੀਆਂ ਜਿਹੜੀਆਂ ਨਾ ਥੋੜ੍ਹੀਆਂ ਹੌਲੀ ਹੋ ਗਈਆਂ, ਘਟਣਾ ਸ਼ੁਰੂ ਹੋ ਗਿਆ ਮੀਂਹ। ਹੌਲੀ ਹੌਲੀ ਘਟ ਰਿਹਾ ਮੀਂਹ ਹੁਣ।
ਹਾਂਜੀ, ਮੀਂਹ ਦੀ ਤੁਸੀਂ ਵੀਡੀਓ ਹੁਣ ਦੇਖੀ ਹੈ, ਮੈਂ ਹੁਣੇ ਆਇਆ, ਛਤਰੀ ਸੀ ਮੇਰੇ ਕੋਲ ਅਤੇ ਥੋੜ੍ਹਾ ਥੋੜ੍ਹਾ ਹਜੇ ਪੈਂਦਾ ਆ। ਅਤੇ ਮੈਂ ਹੁਣ ਇਹ ਤੋਂ ਬਾਅਦ ਨਾ ਵੀਡੀਓ ਥੋੜ੍ਹੀ ਜਿਹੀ ਜਦ ਮੀਂਹ ਹਟ ਗਿਆ ਉਹ ਵੀ ਬਣਾਊਂਗਾ ਬਈ ਕਿੱਦਾਂ ਪਾਣੀ ਦਾ ਨਿਕਾਸ ਕਿੱਦਾਂ ਹੋ ਰਿਹਾ ਹੈ, ਪਾਣੀ ਨਿਕਲਦਾ ਕਿ ਨਹੀਂ, ਸਾਡੇ ਇੱਥੇ ਖੜ੍ਹਦਾ ਤਾਂ ਨਹੀਂ। ਆਹ ਦੇਖੋ ਹੁਣ ਬਿਲਕੁਲ ਕਲੀਅਰ ਹੋ ਗਈਆਂ ਗਲੀਆਂ। ਮੀਂਹ ਪੈਣ ਤੋਂ ਬਾਅਦ ਤਕਰੀਬਨ 5-6 ਘੰਟੇ ਤੱਕ ਕਲੀਅਰ ਹੋ ਜਾਣੀਆਂ, ਐਨ ਸਾਫ਼ ਸੁਥਰਾ ਹੋ ਜਾਂਦਾ ਮਾਹੌਲ।